ਜਿਹੜਾ ED ਵੱਲੋਂ ਅਰਵਿੰਦ Kejriwal ਦੀ ਅਰੈਸਟ ਪਾਈ ਗਈ ਹੈ, ਇਹ ਸਾਫ਼ ਤੌਰ ਤੇ ਇਹਦੇ 'ਚ ਸਿਆਸੀ ਪੱਖ ਜ਼ਿਆਦਾ ਨਜ਼ਰ ਆਉਂਦਾ ਹੈ। ਜਿਹੜੇ ਬੰਦਿਆਂ ਵੱਲੋਂ ਪੈਸਾ ਦੇਣੇ ਦੀ ਗੱਲ ਕਰੀ ਜਾਂਦੀ ਹੈ, ਜੇ ED ਕੋਲ ਉਹਨਾਂ ਦਾ ਹੀ ਕੋਈ ਪੱਖ ਨਹੀਂ ਹੈਗਾ ਤਾਂ ED ਦਾ ਇਹ ਬਹੁਤ ਵੱਡਾ ਮਿਸਿੰਗ ਲਿੰਕ ਐਵੀਡੈਂਸ ਹੋਵੇਗਾ। ਅਰਵਿੰਦ Kejriwal ਵੱਲੋਂ ਹਮੇਸ਼ਾ ਦਾਅਵਾ ਕੀਤਾ ਜਾਂਦਾ ਰਿਹਾ ਕਿ ਇਹ ਇਲੀਗਲ ਤੌਰ ਤੇ ਸੰਮਨ ਮੈਨੂੰ ਭੇਜੇ ਜਾ ਰਹੇ, ਕਿਉਂਕਿ ਨਾ ਤਾਂ ED ਇਹ ਸਪਸ਼ਟ ਕਰ ਰਹੀ ਹੈ ਕਿ ਮੈਨੂੰ ਬਤੌਰ ਮੁਲਜ਼ਮ ਬੁਲਾਇਆ ਜਾ ਰਿਹਾ ਹੈ ਜਾਂ ਮੈਨੂੰ ਬਤੌਰ ਗਵਾਹ ਇਹਨਾਂ ਨੇ ਜਿਹੜਾ ਹੈ ਤਲਬ ਕੀਤਾ। ਸੈਕਸ਼ਨ 19 ਜੋ Prevention of Money Laundering Act ਹੈ, ਉਹਦੇ ਵਿੱਚ ED ਕੋਲ ਵਾਸਟ ਪਾਵਰਸ ਨੇ, ਉਹਨਾਂ ਨੂੰ ਜਿਹੜਾ ਹੈ ਉਹ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ ਪੁੱਛਗਿੱਛ ਦੇ ਸੰਬੰਧ ਵਿੱਚ ਜਾਂ ਬਤੌਰ ਦੋਸ਼ੀ। ਜਦੋਂ ਕੱਲ ਹਾਈ ਕੋਰਟ ਦੇ ਵਿੱਚ ਦਿੱਲੀ ਵਿੱਚ ਸੁਣਵਾਈ ਹੋਈ ਹੈ, ਉੱਥੇ ਵੀ ED ਵੱਲੋਂ ਇਹ ਪੱਖ ਰੱਖਿਆ ਗਿਆ ਸੀ ਕਿ ਸਾਨੂੰ ਤਾਂ ਇਹ ਬਤੌਰ ਅਕਿਊਜ਼ਡ ਲੋੜੀਂਦੇ ਨਹੀਂ ਹੈ ਜੀ, ਅਸੀਂ ਤਾਂ ਇਹਨਾਂ ਦੀ ਅਰੈਸਟ ਦੀ ਅੱਜ ਤੱਕ ਗੱਲ ਹੀ ਨਹੀਂ ਕੀਤੀ।
ਜੀ।
ਜਦੋਂ ਦਿਨ ਦੇ ਵਿੱਚ ਹਾਈ ਕੋਰਟ ਦੇ ਵਿੱਚ ਇਹ ਪੱਖ ED ਵੱਲੋਂ ਆ ਰਿਹਾ ਕਿ ਜੀ ਸਾਨੂੰ ਅਰੈਸਟ ਕਰਨ ਦੀ ਲੋੜ ਨਹੀਂ ਹੈ, ਅਸੀਂ ਸਿਰਫ ਪੁੱਛਗਿੱਛ ਕਰਨੀ ਹੈ, ਤਾਂ 2 ਘੰਟਿਆਂ 'ਚ ਅਜਿਹਾ ਕੀ ਉਹਨਾਂ ਨੂੰ ਪੁੱਛਗਿੱਛ ਦੇ ਵਿੱਚ ਸਾਹਮਣੇ ਆ ਗਿਆ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਇੱਕਦਮ ਹੀ ਕਰਨੀ ਪੈ ਗਈ। 45 ਕਰੋੜ ਰੁਪਏ ਦਾ ਉਹਨਾਂ ਨੇ ਅੱਜ ਉੱਥੇ ਅਦਾਲਤ ਦੇ ਵਿੱਚ ਜ਼ਿਕਰ ਕੀਤਾ ਕਿ 45 ਕਰੋੜ ਰੁਪਇਆ ਤਾਂ ਇੱਕ ਸ਼ਖਸ ਕੋਲ ਉੱਥੇ ਕੈਸ਼ ਦੇ ਵਿੱਚ ਦਿੱਤਾ ਗਿਆ, ਪਰ ਅੱਜ ਤੱਕ ਉਹ ਜਿਹੜਾ ਹੈ 2021 ਤੋਂ ਲੈ ਕੇ ਆਪਾਂ 24 ਦੀ ਗੱਲ ਕਰੀਏ, 2.5 ਸਾਲ ਦੇ ਵਿੱਚ ਉਹ ਲਿੰਕ ਕਿਤੇ ਵੀ ਸਟੈਬਲਿਸ਼ ਨਹੀਂ ED ਕਰ ਪਾਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder Singh Bhangu ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ ਅਹਿਮ ਸ਼ਖਸੀਅਤ ਐਡਵੋਕੇਟ ਪ੍ਰਿਤਪਾਲ ਸਿੰਘ ਬਾਸੀ ਡਿਸਟ੍ਰਿਕਟ ਕੋਰਟ ਮੋਹਾਲੀ ਤੋਂ ਜੁੜੇ ਨੇ। ਬਾਸੀ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਧੰਨਵਾਦ ਜੀ।
ਜੀ ਬਾਸੀ ਸਾਹਿਬ, ਪਹਿਲਾਂ ਤਾਂ ਮੈਂ ਦੇਖੋ ਕਿ ਅਰਵਿੰਦ Kejriwal ਸਾਹਿਬ ਦਾ ਮਾਮਲਾ ਚੱਲਦਾ, ED ਨੇ ਹਿਰਾਸਤ ਦੇ ਵਿੱਚ ਲਏ ਨੇ। ਜਦੋਂ ਆਪਾਂ ਇਹ ਪ੍ਰੋਗਰਾਮ ਕਰ ਰਹੇ ਹਾਂ ਉਦੋਂ ਤੱਕ ED ਨੇ ਜਿਹੜਾ 10 ਦਿਨਾਂ ਦੀ ਰਿਮਾਂਡ ਦੀ ਮੰਗ ਕੀਤੀ ਸੀ ਉਹ ਹਜੇ ਸੁਣਵਾਈ ਦੇ ਦੌਰਾਨ ਹੀ ਹੈ, ਉਦੋਂ ਕੋਈ ਅਪਡੇਟ ਨਹੀਂ ਆਈ ਹੈਗੀ। ਪਰ ਜਿੰਨੀ ਕੁ ਗੱਲਬਾਤ ਨਿਕਲ ਕੇ ਆਈ ਹੈ ਅੱਜ ਦਿਨ ਦੇ ਵਿੱਚ, ਉਹ ਵੀ ਕਾਫੀ ਕੁਛ ਜਿਹੜੀ ਇਨਫੋਰਮੇਸ਼ਨ ਹੈ ਬਾਸੀ ਸਾਹਿਬ ਉਹ ਆਈ, ਆਪਾਂ ਸਾਰਿਆਂ 'ਤੇ ਗੱਲ ਕਰਾਂਗੇ। ਪਰ ਉਸ ਤੋਂ ਪਹਿਲਾਂ ਤੁਹਾਡਾ ਮੈਂ ਕਮੈਂਟ ਜਾਣਨਾ ਚਾਹੂੰਗਾ ਕਿ ਤੁਹਾਡਾ ਕਮੈਂਟ ਕੀ ਹੈ ਅਰਵਿੰਦ Kejriwal ਦੀ ED ਵੱਲੋਂ ਗ੍ਰਿਫਤਾਰੀ 'ਤੇ ਜੀ।
ਇਹਦੇ ਵਿੱਚ ਗੁਰਜਿੰਦਰ ਜੀ ਗੱਲ ਇਸ ਤਰ੍ਹਾਂ ਕਿ ਜਿਹੜਾ ED ਵੱਲੋਂ ਅਰਵਿੰਦ Kejriwal ਦੀ ਹੁਣ ਕੱਲ ਰਾਤ ਅਰੈਸਟ ਪਾਈ ਗਈ ਹੈ, ਇਹ ਸਾਫ਼ ਤੌਰ ਤੇ ਇਹਦੇ 'ਚ ਸਿਆਸੀ ਪੱਖ ਜ਼ਿਆਦਾ ਨਜ਼ਰ ਆਉਂਦਾ ਹੈ, ਕਿਉਂਕਿ ਜਿਹੜੇ ਗਰਾਊਂਡਸ ਅੱਜ ਵੀ ਉੱਥੇ ਅਦਾਲਤ ਦੇ ਵਿੱਚ ਬਹਿਸ ਕੀਤੀ ਗਈ ਹੈ ED ਦੇ ਵਕੀਲ ਸਾਹਿਬ ਵੱਲੋਂ, ਉਹਨਾਂ ਨੇ ਇਹ ਪੱਖ ਹੀ ਸਾਹਮਣੇ ਰੱਖਿਆ ਕਿ ਜੀ ਸਾਡੇ ਕੋਲ ਬਹੁਤ ਸਾਰੇ ਸਬੂਤ ਇਹਨਾਂ ਦੇ ਖਿਲਾਫ ਨੇ ਤੇ ਮੇਨ ਜਿਹੜੀ ਸਟੇਟਮੈਂਟ ਹੈ, ਜਿਹੜਾ ਪਹਿਲਾਂ ਅਕਿਊਜ਼ਡ ਸੀ, ਜਿਹੜਾ ਅਪਰੂਵਰ ਬਣਿਆ, ਉਹਦੀ ਸਟੇਟਮੈਂਟ ਨੂੰ ਮੁੱਖ ਉਹਨਾਂ ਨੇ ਜਿਹੜਾ ਹੈ ਇਹਦਾ ਬੇਸ ਬਣਾਇਆ।
ਪਰ ਇਹ ਸਟੇਟਮੈਂਟ ਤਾਂ ED ਕੋਲ ਬਹੁਤ ਚਿਰ ਤੋਂ ਪਹਿਲਾਂ ਹੀ ਹੈ, ਜਦੋਂ ਉਹ ਸੰਮਨ ਵੀ ਭੇਜਦੇ ਰਹੇ ਹੈ। ਅਕਤੂਬਰ 2023 ਦੇ ਵਿੱਚ ਪਹਿਲਾ ਸੰਮਨ ਜਾਰੀ ਕੀਤਾ ਗਿਆ, ਫਿਰ ਨਵੰਬਰ 2023 ਦੇ ਵਿੱਚ ਸੰਮਨ ਜਾਰੀ ਕੀਤੇ ਗਏ ਤੇ ਹੁਣ ਤੱਕ 9 ਸੰਮਨ ED ਵੱਲੋਂ ਅਰਵਿੰਦ Kejriwal ਨੂੰ ਭੇਜੇ ਜਾ ਚੁੱਕੇ ਨੇ। ਇਹਦੇ ਸੰਬੰਧ ਦੇ ਵਿੱਚ ਅਰਵਿੰਦ Kejriwal ਵੱਲੋਂ ਹਮੇਸ਼ਾ ਦਾਅਵਾ ਕੀਤਾ ਜਾਂਦਾ ਰਿਹਾ ਕਿ ਇਹ ਇਲੀਗਲ ਤੌਰ ਤੇ ਸੰਮਨ ਮੈਨੂੰ ਭੇਜੇ ਜਾ ਰਹੇ, ਕਿਉਂਕਿ ਨਾ ਤਾਂ ED ਇਹ ਸਪਸ਼ਟ ਕਰ ਰਹੀ ਹੈ ਕਿ ਮੈਨੂੰ ਬਤੌਰ ਮੁਲਜ਼ਮ ਬੁਲਾਇਆ ਜਾ ਰਿਹਾ ਹੈ ਜਾਂ ਮੈਨੂੰ ਬਤੌਰ ਗਵਾਹ ਇਹਨਾਂ ਨੇ ਜਿਹੜਾ ਹੈ ਤਲਬ ਕੀਤਾ। ਸੋ ਇਹਦੇ ਸੰਬੰਧ ਵਿੱਚ ਹੁਣ ਤੱਕ ED ਔਰ ਅਰਵਿੰਦ Kejriwal ਦੇ ਵਿੱਚ ਖਿੱਚੋਤਾਣ ਚੱਲਦੀ ਰਹੀ ਹੈ। ਸੈਕਸ਼ਨ 19 ਜੋ Prevention of Money Laundering Act ਹੈ, ਉਹਦੇ ਵਿੱਚ ED ਕੋਲ ਵਾਸਟ ਪਾਵਰਸ ਨੇ, ਉਹਨਾਂ ਨੂੰ ਜਿਹੜਾ ਹੈ ਉਹ ਕਿਸੇ ਨੂੰ ਵੀ ਗ੍ਰਿਫਤਾਰ ਕਰ ਸਕਦੀ ਹੈ ਪੁੱਛਗਿੱਛ ਦੇ ਸੰਬੰਧ ਵਿੱਚ ਜਾਂ ਬਤੌਰ ਦੋਸ਼ੀ। ਪਰ ਜਿਹੜਾ ਸੰਮਨ ED ਵੱਲੋਂ ਅਰਵਿੰਦ Kejriwal ਨੂੰ ਭੇਜਿਆ ਜਾਂਦਾ ਰਿਹਾ, ਉਹ ਸੈਕਸ਼ਨ 50 ਦੇ ਵਿੱਚ ਭੇਜਿਆ ਜਾਂਦਾ ਸੀ, ਜਿਹਦੇ ਵਿੱਚ ਪ੍ਰੋਵੀਜ਼ਨ ਬੜੀ ਕਲੀਅਰ ਹੈ ਕਿ ਜਿਸ ਬੰਦੇ ਨੂੰ ਉਹ ਸੰਮਨ ਭੇਜਿਆ ਜਾਂਦਾ, ਜਾਂ ਤਾਂ ਉਹ ਜਾਤੀ ਤੌਰ ਤੇ ਜਾਂ ਆਪਣੇ ਕਿਸੇ ਨੁਮਾਇੰਦੇ ਰਾਹੀਂ ਉਹ ਜਿਹੜਾ ਪੱਖ ਹੈ ਆਪਣਾ ED ਦੇ ਸਾਹਮਣੇ ਰੱਖ ਸਕਦਾ। ਸੋ ਇਸ ਗੱਲ ਲਈ ਅਰਵਿੰਦ Kejriwal ਨੇ ਹਮੇਸ਼ਾ ਉਹਨਾਂ ਤੋਂ ਸਪਸ਼ਟੀਕਰਨ ਮੰਗਿਆ, ਪਰ ਅੱਜ ਤੱਕ ਉਹ ਸਪਸ਼ਟੀਕਰਨ ED ਵੱਲੋਂ ਕਿਸੇ ਵੀ ਅਦਾਲਤ ਦੇ ਵਿੱਚ ਜਾਂ ਕਿਸੇ ਸੰਮਨ ਦੇ ਵਿੱਚ ਦਿੱਤਾ ਨਹੀਂ ਸੀ ਗਿਆ। ਸੋ ਜਦੋਂ ਕੱਲ ਹਾਈ ਕੋਰਟ ਦੇ ਵਿੱਚ ਦਿੱਲੀ ਵਿੱਚ ਸੁਣਵਾਈ ਹੋਈ ਹੈ, ਉੱਥੇ ਵੀ ED ਵੱਲੋਂ ਇਹ ਪੱਖ ਰੱਖਿਆ ਗਿਆ ਸੀ ਕਿ ਸਾਨੂੰ ਤਾਂ ਇਹ ਬਤੌਰ ਅਕਿਊਜ਼ਡ ਲੋੜੀਂਦੇ ਨਹੀਂ ਹੈ ਜੀ, ਅਸੀਂ ਤਾਂ ਇਹਨਾਂ ਦੀ ਅਰੈਸਟ ਦੀ ਅੱਜ ਤੱਕ ਗੱਲ ਹੀ ਨਹੀਂ ਕੀਤੀ। ਪਰ ਜਿਵੇਂ ਹੀ ਉਹ ਪਟੀਸ਼ਨ ਹਾਈ ਕੋਰਟ ਵੱਲੋਂ ਖਾਰਜ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਉਸੇ ਰਾਤ ED Arvind Kejriwal ਦੇ ਘਰ ਪਹੁੰਚ ਜਾਂਦੀ ਹੈ। ਘਰ ਪਹੁੰਚਣ ਤੋਂ ਬਾਅਦ 2 ਘੰਟੇ ਪੁੱਛਗਿੱਛ ਕਰਕੇ ਰਾਤ ਹੀ ਉਹਨਾਂ ਦੀ ਗ੍ਰਿਫਤਾਰੀ ਪਾ ਲਈ ਗਈ। ਤਾਂ ਜਦੋਂ ਦਿਨ ਦੇ ਵਿੱਚ ਹਾਈ ਕੋਰਟ ਦੇ ਵਿੱਚ ਇਹ ਪੱਖ ED ਵੱਲੋਂ ਆ ਰਿਹਾ ਕਿ ਜੀ ਸਾਨੂੰ ਅਰੈਸਟ ਕਰਨ ਦੀ ਲੋੜ ਨਹੀਂ ਹੈ, ਅਸੀਂ ਸਿਰਫ ਪੁੱਛਗਿੱਛ ਕਰਨੀ ਹੈ, ਤਾਂ 2 ਘੰਟਿਆਂ 'ਚ ਅਜਿਹਾ ਕੀ ਉਹਨਾਂ ਨੂੰ ਪੁੱਛਗਿੱਛ ਦੇ ਵਿੱਚ ਸਾਹਮਣੇ ਆ ਗਿਆ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਇੱਕਦਮ ਹੀ ਕਰਨੀ ਪੈ ਗਈ? ਸੋ ਇਹ ਤਾਂ ਸਪਸ਼ਟ ਤੌਰ ਤੇ ਹੈ ਕਿ 4 ਮਹੀਨੇ ਇਸ ਮਸਲੇ ਨੂੰ ਲਟਕਾ ਕੇ ਤੇ ਬਿਲਕੁਲ ਲੋਕ ਸਭਾ ਇਲੈਕਸ਼ਨਾਂ ਤੋਂ ਪਹਿਲਾਂ ਜਿਹੜੀ ਗ੍ਰਿਫਤਾਰੀ ਹੈ, ਕਿਤੇ ਨਾ ਕਿਤੇ ਇਹਦੇ ਵਿੱਚ ਸਿਆਸੀ ਪੱਖ ਜ਼ਿਆਦਾ ਨਜ਼ਰ ਆਉਂਦਾ ਕਾਨੂੰਨੀ ਪੱਖ ਨਾਲੋਂ।
ਜੀ ਬਾਸੀ ਸਾਹਿਬ, ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਰਵਿੰਦ Kejriwal ਨੂੰ ਬਤੌਰ ਮੁਲਜ਼ਮ ਜਾਂ ਬਤੌਰ ਗਵਾਹ, ਇਹ ਗੱਲ ED ਨੇ ਸਪਸ਼ਟ ਨਹੀਂ ਕੀਤੀ, ਪਰ ਅੱਜ ਦਿਨ ਭਰ ਦੇ ਵਿੱਚ ED ਦੇ ਜਿਹੜੇ ਆਪਣੇ ਉਹਨਾਂ ਦੀ ਕਮੈਂਟਰੀ ਸੀ ਜਾਂ ਉਹਨਾਂ ਦੇ ਬੋਲ ਸੀ, ਉਹ ਕਹਿੰਦੇ ਕਿ ਜਿਹੜਾ ਇਹ ਪੂਰਾ ਮਾਮਲਾ ਲਿਕਰ ਪਾਲਿਸੀ ਨਾਲ ਜੁੜਿਆ ਹੋਇਆ ਘੁਟਾਲਾ, ਉਹਦੇ 'ਚ ਜਿਹੜਾ ਸਾਰਾ ਇਹ ਤੰਤਰ ਮੰਤਰ ਹੈ ਉਹ ਸਾਰਾ ਅਰਵਿੰਦ Kejriwal ਦੇ ਅੰਡਰ ਹੈ, ਯਾਨੀ ਕਿ ਅਰਵਿੰਦ Kejriwal ਹੀ ਮੇਨ ਨੇ ਇਹਦੇ। ਦੂਜੇ ਹੈਗੇ ਨੇ ਜਿਹੜੇ ਪ੍ਰਾਇਮਰੀ ਸੋਰਸ ਨੇ ਇਹਦੇ, ਉਹ ਹੈਗੇ ਨੇ ਕਹਿੰਦੇ ਕਿ ਮਨੀਸ਼ ਸਿਸੋਦੀਆ। ਤੋਂ ED ਕਹਿੰਦੀ ਹੈ ਕਿ ਮੇਨ ਸਰਗਨਾ ਹੀ ਅਰਵਿੰਦ Kejriwal ਨੇ।
ਹਾਂਜੀ, ਉਹਦੇ 'ਚ ਅੱਜ ਵੀ ਜਿਹੜਾ ਅਦਾਲਤ ਦੇ ਵਿੱਚ ਬਹਿਸ ਦੇ ਦੌਰਾਨ ਪੱਖ ਰੱਖਿਆ ਗਿਆ ED ਵੱਲੋਂ, ਇਸੇ ਗੱਲ ਤੇ ਉਹਨਾਂ ਨੇ ਸਟ੍ਰੈਸ ਦਿੱਤਾ ਕਿ he is the kingpin. ਜਦੋਂ ਕਿ ਪਹਿਲੇ ਸੰਮਨਾਂ ਦੇ ਵਿੱਚ ਜੇ ਤੁਸੀਂ ਗੱਲ ਕਰੋਗੇ, ਜਿਹੜਾ ਪੱਖ ਅਰਵਿੰਦ Kejriwal ਦੇ ਵਕੀਲ ਸਾਹਿਬ ਵੱਲੋਂ ਅਦਾਲਤ ਦੇ ਸਾਹਮਣੇ ਰੱਖਿਆ ਗਿਆ ਕਿ ਇਹਨਾਂ ਨੇ ਪਹਿਲਾਂ ਇਹ ਕਿਹਾ ਸੀ ਜੀ ਕਿ ਅਸੀਂ ਬਤੌਰ ਸੀਐਮ ਜਿਹੜਾ ਹੈ ਅਰਵਿੰਦ Kejriwal ਨੂੰ ਤਲਬ ਨਹੀਂ ਕਰ ਰਹੇ। ਬਟ ਅੱਜ ਜਿਹੜਾ ਉੱਥੇ ਐਡਰੈਸ ਕੀਤਾ ਗਿਆ, ਆਰਗੂਮੈਂਟ ਸਟਾਰਟ ਕੀਤੀ ਗਈ ਹੈ ਕੋਰਟ ਦੇ ਵਿੱਚ, ਰਾਊਜ਼ ਐਵਨਿਊ ਕੋਰਟ ਦਿੱਲੀ ਦੇ ਵਿੱਚ, ਉਹ ਪਹਿਲੀ ਆਰਗੂਮੈਂਟ ਹੀ ਇੱਥੋਂ ਸਟਾਰਟ ਕੀਤੀ ਗਈ ਸੀ ਕਿ CM is the kingpin of the entire liquor excise policy scam.
ਸੋ ਇਹ ਗੱਲ ਤਾਂ ਕਿਤੇ ਨਾ ਕਿਤੇ ਬਿਲਕੁਲ ਸਪਸ਼ਟ ਹੈ ਕਿ ਉਹ ਸੀਐਮ ਦੀ ਛਵੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ED ਵੱਲੋਂ ਕਿਸੇ ਪ੍ਰੈਸ਼ਰ ਦੇ ਤਹਿਤ, ਜਾਂ ਵਾਕਈ ED ਕੋਲ ਕੋਈ ਅਜਿਹਾ ਸਬੂਤ ਉਹਨਾਂ ਦੇ ਸਾਹਮਣੇ ਸੀ, ਕਿਉਂਕਿ ED ਨੇ ਜਿਹੜਾ ਕੱਲਾ ਲਿਕਰ ਸਕੈਮ ਪਾਲਿਸੀ ਦਾ ਅੱਜ ਜ਼ਿਕਰ ਨਹੀਂ ਕੀਤਾ ਅਦਾਲਤ ਦੇ ਵਿੱਚ, ਉਹਨਾਂ ਨੇ ਇਹਦੇ ਤਾਰ ਜਿਹੜੇ ਆ ਗੋਆ Election ਨਾਲ 2021 ਨਾਲ ਵੀ ਜੋੜਨ ਦੀ ਕੋਸ਼ਿਸ਼ ਕੀਤੀ ਹੈ ਕਿ ਗੋਆ ਨੂੰ ਜਿਹੜੀ ਆਮ ਆਦਮੀ ਪਾਰਟੀ ਦੇ Election ਦੀ ਫੰਡਿੰਗ ਹੈ, ਉਹ ਵੀ ਇਸ ਲਿਕਰ ਸਕੈਮ ਨਾਲ ਕਿਤੇ ਨਾ ਕਿਤੇ ਜੁੜੀ ਹੋਈ ਹੈ ਤੇ ਇੱਥੋਂ ਪੈਸਾ ਜਿਹੜਾ ਹੈ ਹਵਾਲਾ ਦੇ ਰਾਹੀਂ 45 ਕਰੋੜ ਰੁਪਏ ਦਾ ਉਹਨਾਂ ਨੇ ਅੱਜ ਉੱਥੇ ਅਦਾਲਤ ਦੇ ਵਿੱਚ ਜ਼ਿਕਰ ਕੀਤਾ ਕਿ 45 ਕਰੋੜ ਰੁਪਇਆ ਤਾਂ ਇੱਕ ਸ਼ਖਸ ਕੋਲ ਉੱਥੇ ਕੈਸ਼ ਦੇ ਵਿੱਚ ਦਿੱਤਾ ਗਿਆ, ਪਰ ਅੱਜ ਤੱਕ ਉਹ ਜਿਹੜਾ ਹੈ 2021 ਤੋਂ ਲੈ ਕੇ ਆਪਾਂ 24 ਦੀ ਗੱਲ ਕਰੀਏ, 2.5 ਸਾਲ ਦੇ ਵਿੱਚ ਉਹ ਲਿੰਕ ਕਿਤੇ ਵੀ ਐਸਟੈਬਲਿਸ਼ ਨਹੀਂ ED ਕਰ ਪਾਈ ਹੈ ਤੇ ਨਾ ਹੀ ਇਹਦੀ ਇਨਵੈਸਟੀਗੇਸ਼ਨ ਕਿਤੇ ਮੁਕੰਮਲ ਕਰਕੇ ਉਹ ਸਿਵਾਏ ਆਮ ਆਦਮੀ ਪਾਰਟੀ ਦੇ ਕਿਸੇ ਲੀਡਰਾਂ ਤੋਂ ਕਿਸੇ ਹੋਰ ਹਵਾਲਾ ਕਿੰਗ ਦਾ ਜਾਂ ਹਵਾਲਾ ਦੇ ਰਾਹੀਂ ਜਿਸ ਰਾਹੀਂ ਪੈਸਾ ਭੇਜਿਆ ਗਿਆ, ਅਜਿਹਾ ਕੋਈ ਸ਼ਖਸ ਦਾ ਨਾਮ ਅੱਜ ਤੱਕ ਸਾਹਮਣੇ ਨਹੀਂ ਲੈ ਕੇ ਆ ਸਕੀ।
ਜੀ, ਉਹਦੇ ਚ ਬਾਸੀ ਸਾਹਿਬ ਜੀ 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 ਬਾਸੀ ਸਾਹਿਬ, ਪਹਿਲਾਂ ਤਾਂ 100 ਕਰੋੜ ਦੀ ਗੱਲ ਸੀ ਤੇ ਹੁਣ 100 ਕਰੋੜ ਤੋਂ ਲੈ ਕੇ 600 ਕਰੋੜ ਤੇ ਗੱਲ ਆ ਗਈ, ਤੇ ਉਸੇ 100 ਤੋਂ ਲੈ ਕੇ 600 ਕਰੋੜ ਦੇ ਵਿੱਚ ਦੱਸਿਆ ਗਿਆ ਕਿ 45 ਕਰੋੜ ਜਿਹੜਾ ਹੈਗਾ ਉਹ ਹਵਾਲਾ ਦੇ ਰਾਹੀਂ, ਮਨੀ ਲਾਂਡਰਿੰਗ ਦੇ ਰਾਹੀਂ ਉਹ ਗੋਆ ਦੀ ਜਿਹੜੀ Election ਹੋਈ ਹੈ ਉੱਥੇ ਉਹ ਆਮ ਆਦਮੀ ਪਾਰਟੀ ਦੇ ਬੰਦਿਆਂ ਨੂੰ ਦਿੱਤਾ ਗਿਆ, ਚੋਣਾਂ ਦੇ ਵਿੱਚ ਉਹ ਸਾਰਾ ਪੈਸਾ ਸੀ ਜਿਹੜਾ ਉਹ ਵਰਤਿਆ ਗਿਆ।
ਹਾਂਜੀ
ਤੇ ਦੂਜੇ ਪਾਸੇ ਕਿ ਜਿਹੜੀ ਸਾਊਥ ਦੀ ਸ਼ਰਾਬ ਦੀ ਲੌਬੀ ਹੈ ਉਹਨਾਂ ਨੇ ਵੱਡੇ ਤੌਰ ਦੇ ਉੱਪਰ ਇਹ ਸਾਰੀ ਫੰਡਿੰਗ ਕੀਤੀ ਹੈ। ਕਿ ਦੂਜੇ ਪਾਸੇ ED ਦਾ ਇਹ ਵੀ ਕਹਿਣਾ ਹੈਗਾ, ਜਦੋਂ ਅਰਵਿੰਦ Kejriwal ਕਹਿੰਦੇ ਸੀ ਕਿ ਇਲੀਗਲ ਨੇ ਜਿਹੜੇ ਇਹ ਸੰਮਣ ਹੋ ਰਹੇ ਨੇ, ਮੈਨੂੰ ਦੱਸਿਆ ਜਾਵੇ ਕਿ ਤੁਹਾਡੇ ਕੋਲ ਮੇਰੇ ਖਿਲਾਫ ਸਬੂਤ ਕੀ ਹੈ, ਤਾਂ ED ਕਹਿੰਦੀ ਸੀ ਕਿ ਸਾਡੇ ਕੋਲ ਸਾਰਾ ਕੁਛ ਹੈ।
ਜੀ।
ਜਿਹੜੀ ਗੱਲ ਤੁਸੀਂ ਕਰ ਰਹੇ ਹੋ ਕਿ ਲਿੰਕ ਨਹੀਂ ਕਿਤੇ ਜੁੜ ਪਾਇਆ, ED ਕਹਿੰਦੀ ਸੀ ਕਿ ਸਾਡੇ ਕੋਲ ਸਾਰਾ ਕੁਛ ਹੈ, ਤੁਸੀਂ ਇੱਕ ਵਾਰ ਜਾਂਚ ਦੇ ਵਿੱਚ ਆਓ, ਜਦੋਂ ਜਾਂਚ ਨੂੰ ਤੁਸੀਂ ਜੁਆਇਨ ਕਰ ਲਓਗੇ, ਸ਼ਾਮਲ ਹੋ ਜਾਓਗੇ ਜਾਂਚ ਦੇ ਵਿੱਚ, ਉਦੋਂ ਦੱਸਾਂਗੇ ਅਸੀਂ ਕਿ ਹੈ ਕੀ ਹੈ। ਜੀ।
ਸੋ ਇਹਦੇ ਵਿੱਚ ਤਾਂ ਅਰਵਿੰਦ Kejriwal ਨੇ ਜਾਂਚ ਤਾਂ ਹੁਣ ਵੀ ਜੁਆਇਨ ਨਹੀਂ ਕੀਤੀ। ਸੋ ਸਾਲ ਪਹਿਲਾਂ ਵੀ ਇਹੀ ਸਬੂਤ ED ਦੇ ਕੋਲ ਸੀ ਤੇ ਅੱਜ ਵੀ ਜਿਹੜਾ ਹੈ ਬਿਨਾਂ ਅਰਵਿੰਦ Kejriwal ਦੇ ਜਾਂਚ ਵਿੱਚ ਸ਼ਾਮਲ ਹੋਇਆਂ ਜਿਹੜੀ ਇਹ ਗ੍ਰਿਫਤਾਰੀ ਕੀਤੀ ਗਈ ਹੈ। ਤਾਂ ਇਹ ਗ੍ਰਿਫਤਾਰੀ ਇੱਕ ਸਾਲ ਪਹਿਲਾਂ ਹੀ ਇਹਨਾਂ ਨੂੰ ਕਰ ਲੈਣੀ ਚਾਹੀਦੀ ਸੀ, ਜਦੋਂ ਮਨੀਸ਼ ਸਿਸੋਦੀਆ ਨੂੰ ਗ੍ਰਿਫਤਾਰ ਕੀਤਾ ਗਿਆ, ਹੋਰ ਲੀਡਰਸ ਨੂੰ ਕੀਤਾ ਗਿਆ ਜਿਨ੍ਹਾਂ ਨੂੰ ਇਸ ਸਕੈਮ ਦੇ ਵਿੱਚ ਇਨਵੋਲਵ ਦੱਸਿਆ ਜਾ ਰਿਹਾ ਸੀ ਕਿ ਬਤੌਰ ਦੋਸ਼ੀ ਇਹਨਾਂ ਦੀ ਅਹਿਮ ਭੂਮਿਕਾ। ਕਿਉਂਕਿ ਜਿਹੜਾ ਇੱਕ ਦੋਸ਼ ED ਵੱਲੋਂ ਅੱਜ ਅਦਾਲਤ ਦੇ ਵਿੱਚ ਲਗਾਇਆ ਗਿਆ, ਉਹਦੇ 'ਚ ਇਹੀ ਗੱਲ ਹੋਈ ਹੈ ਕਿ ਜਿਹੜਾ ਸਾਊਥ ਦੀ ਤੁਸੀਂ ਗੱਲ ਕੀਤੀ ਹੈ, ਉਸ ਸਮੇਂ ਅਰਵਿੰਦ Kejriwal ਲਗਾਤਾਰ ਮਨੀਸ਼ ਸਿਸੋਦੀਆ ਦੇ ਨਾਲ ਜਿਹੜਾ ਲਿੰਕ ਦੇ ਵਿੱਚ ਸੀਗੇ ਤੇ ਇੱਕ ਉੱਥੇ ਦੇ ਮਿਨਿਸਟਰ ਨੂੰ ਜਿਹੜਾ ਫਲੈਟ ਅਲਾਟ ਹੋਇਆ ਹੋਇਆ ਸੀ, ਉੱਥੇ ਇੱਕ ਜਿਹੜਾ ਬੰਦਾ ਹੈਗਾ ਸਾਊਥ ਦਾ, ਉਹ ਵਿੱਚ ਉਸ ਫਲੈਟ ਦੇ ਬੈਠਾ ਸੀ ਤੇ ਉੱਥੋਂ ਸਾਰੇ ਪੈਸੇ ਦਾ ਲੈਣ ਦੇਣ ਹੋਇਆ। ਪਰ ਇਹਦੇ ਸੰਬੰਧ ਵਿੱਚ ਅਦਾਲਤ ਵਿੱਚ ਅੱਜ ਕੋਈ ਅਜਿਹੀ ਬਹਿਸ ਨਹੀਂ ਹੋਈ ਕਿ ਜਿਹਦੇ ਵਿੱਚ ਉਸ ਸ਼ਖਸ ਦਾ ਨਾਮ ਲਿਆ ਜਾਵੇ। ਸਿਰਫ ਤੇ ਸਿਰਫ ਇੱਕ ਅਕਿਊਜ਼ਡ ਜਿਹੜਾ ਕਿ ਹੁਣ ਅਪਰੂਵਰ ਬਣ ਗਿਆ, ਕਿਉਂਕਿ ਅਪਰੂਵਰ ਦਾ ਜਿਹੜਾ ਪ੍ਰੋਸੀਜਰ ਹੈ ਉਹ ਇਹ ਹੁੰਦਾ ਕਿ ਜੇ ਕੋਈ ਵਾਅਦਾ ਮਾਫ ਗਵਾਹ ਬਣਦਾ ਤਾਂ ਉਹਨੂੰ ਇਮਿਊਨਿਟੀ ਮਿਲ ਜਾਂਦੀ ਹੈ ਕਿ ਤੈਨੂੰ ਸਜ਼ਾ ਨਹੀਂ ਹੋਏਗੀ, ਪਰ ਤੂੰ ਜਿਹੜਾ ਹੈ ਸਾਰੇ ਪੱਖ ਨੂੰ ਔਰ ਸਾਰੇ ਜਿਹੜਾ ਇਹ ਘਟਨਾਕ੍ਰਮ ਵਾਪਰੀ ਹੈ ਇਹਦੇ ਸੰਬੰਧ 'ਚ ED ਨੂੰ, ਇਨਵੈਸਟੀਗੇਟਿੰਗ ਏਜੰਸੀ ਨੂੰ ਜਾਂ ਅਦਾਲਤ ਨੂੰ ਸਾਰਾ ਆਪਣਾ ਬਿਆਨ ਦੇਗਾ। ਸੋ ਉਹਨੂੰ ਮੁੱਢਲਾ ਆਧਾਰ ਬਣਾ ਕੇ ਜਿਹੜਾ ਹੈ ਅਰਵਿੰਦ Kejriwal ਦੀ ਸ਼ਮੂਲੀਅਤ ਦਿਖਾਉਣ ਦੀ ED ਵੱਲੋਂ ਕੋਸ਼ਿਸ਼ ਕੀਤੀ ਗਈ ਹੈ। ਪਰ ਜੇ ਆਪਾਂ ਕਾਨੂੰਨੀ ਪੱਖ ਇਸ ਚੀਜ਼ ਤੇ ਦੇਖਦੇ ਹਾਂ ਤਾਂ ਅਪਰੂਵਰ ਦੀ ਸਟੇਟਮੈਂਟ ਜਿਹੜੀ ਹੈ, ਕੀ ਉਹ ਪਰਸੀ ਐਡਮਿਸਿਬਲ ਹੈ, ਉਹਦੇ ਮੁਤਲਕ ਵੀ ED ਨੂੰ ਜਿਹੜਾ ਹੈ ਉਹਨੂੰ ਇੰਡੀਅਨ ਐਵੀਡੈਂਸ ਐਕਟ ਦੀ ਜਿਹੜੀਆਂ ਧਾਰਾਵਾਂ ਨੇ ਉਹਦੇ ਤਹਿਤ ਉਹਨਾਂ ਨੂੰ ਸਾਬਤ ਕਰਨਾ ਪਏਗਾ, ਤਾਂ ਹੀ ਜਿਹੜੇ ਆ ਦੋਸ਼ ਅਰਵਿੰਦ Kejriwal ਜਾਂ ਹੋਰ ਜਿਹੜੇ ਲੀਡਰਸ ਨੇ ਉਹਨਾਂ ਦੇ ਖਿਲਾਫ ਸਾਬਤ ਹੋ ਸਕਦੇ ਨੇ।
ਜੀ ਬਾਸੀ ਸਾਹਿਬ, ਵਿਜੇ ਨਾਇਰ ਨੇ ਜਿਹੜੇ ਕਹਿੰਦੇ ਕਿ ਵਿਜੇ ਨਾਇਰ ਹੀ ਕਮਿਊਨੀਕੇਸ਼ਨ ਕਰ ਰਹੇ ਸੀ ਉਸ ਲਿਕਰ ਪਾਲਿਸੀ ਦੇ ਨਾਲ ਜੁੜੇ ਹੋਏ ਲੋਕਾਂ ਦੇ ਵਿਚਾਲੇ।
ਹਾਂਜੀ ਜੀ।
ਇਸ ਪਾਸੇ ਉਹ ਕਹਿੰਦੇ ਕਿ ਅਰਵਿੰਦ Kejriwal ਆਮ ਆਦਮੀ ਪਾਰਟੀ ਦੇ ਕਰੀਬੀ ਸੀ, ਦੂਜੇ ਪਾਸੇ ਕਹਿੰਦੇ ਕਿ ਜਿਹੜਾ ਉਹ ਲਿਕਰ ਮਾਫੀਆ ਕਹਿ ਲਓ, ਲਿਕਰ ਲੌਬੀ ਕਹਿ ਲਓ, ਸ਼ਰਾਬ ਦੇ ਕਾਰੋਬਾਰੀ ਕਹਿ ਲਓ, ਉਹਨਾਂ ਕੋਈ ਵੀ ਨਾਮ ਦੇ ਲਓ, ਤੇ ਉਹਨਾਂ ਦੇ ਵਿਚਾਲੇ ਜਿਹੜਾ ਪੁਲ ਦਾ ਰਸਤਾ ਕਰ ਰਹੇ ਸੀ, ਕਹਿੰਦੇ ਕਿ ਉਹ ਵਿਜੇ ਨਾਇਰ ਸੀ। ਤੇ ਅਰਵਿੰਦ Kejriwal ਕਹਿੰਦੇ ਸੀ ਕਿ ਵਿਜੇ ਨਾਇਰ ਤਾਂ ਸਾਡਾ ਬੱਚਾ ਹੀ ਹੈ, ਜਿਵੇਂ ਵਿਜੇ ਨਾਇਰ ਕਰੂਗਾ ਠੀਕ ਹੈ। ਇਹ ਗੱਲਾਂ ਵੀ ਸਾਰੀਆਂ ਆਈਆਂ ਨੇ।
ਦੇਖੋ, ਇਹਦੇ ਮੁਤਲਕ ਅੱਜ ED ਵੱਲੋਂ ਕੋਈ ਪੱਖ ਨਹੀਂ ਰੱਖਿਆ ਗਿਆ ਜਾਂ ਕੋਈ ਡਾਕੂਮੈਂਟੇਸ਼ਨ ਬਹਿਸ ਦੇ ਦੌਰਾਨ ਨਹੀਂ ਆਈ, because ਜਿਹੜਾ ਸਾਡਾ ਕੋਰਟ ਦਾ ਸਿਸਟਮ ਹੁੰਦਾ ਉਹਦੇ ਵਿੱਚ ਜਿੰਨੇ ਪੱਖ ਦੋਨੋਂ ਪਾਸਿਆਂ ਵੱਲੋਂ ਰੱਖੇ ਗਏ ਨੇ, ਚਾਹੇ ਉਹ ED ਦੇ ਵਕੀਲ ਸਾਹਿਬ ਵੱਲੋਂ ਰੱਖੇ ਗਏ ਹੋਣ ਜਾਂ ਇਹਨਾਂ ਦੇ ਬਚਾਅ ਪੱਖ ਵੱਲੋਂ ਅਰਵਿੰਦ Kejriwal ਦੇ ਸੀਨੀਅਰ ਲਾਇਰ ਵੱਲੋਂ ਰੱਖੇ ਗਏ ਨੇ, ਉਹਦੇ ਵਿੱਚ ਅਜਿਹੀ ਵਿਜੇ ਨਾਇਰ ਦਾ ਨਾਮ ਜ਼ਰੂਰ ਆਉਂਦਾ ਰਿਹਾ ਕਿ ਉਹ ਕਿੰਗ ਪਿਨ ਹੈ, ਬਟ ਉਹ ਪੈਸੇ ਦਾ ਲੈਣ ਦੇਣ ਕਿਹਦੇ ਥਰੂ ਹੋਇਆ, ਉਹਦਾ ਸੋਰਸ ਕੀ ਹੈ, ਇਹਦੇ ਬਾਰੇ ED ਵੱਲੋਂ ਅੱਜ ਕੋਈ ਇੱਦਾਂ ਦੀ ਟਿੱਪਣੀ ਨਹੀਂ ਉੱਥੇ ਕੀਤੀ ਗਈ ਹੈ। ਤੇ ਦੂਸਰੀ ਗੱਲ ਜਿਹੜੀ ਮੇਨ ਆਉਂਦੀ ਹੈ, ਜਿਹੜੀ ਇਹ ਲਿਕਰ ਐਕਸਾਈਜ਼ ਪਾਲਿਸੀ 2021 ਦੇ ਵਿੱਚ ਲਾਗੂ ਕੀਤੀ ਗਈ ਸੀ, ਇਹਨੂੰ 2022 ਦੇ ਵਿੱਚ ਵਾਪਸ ਲੈ ਲਿਆ ਗਿਆ, ਔਰ ਜਿਨ੍ਹਾਂ ਨੂੰ ਲਾਇਸੈਂਸ ਇਸ਼ੂ ਹੋਏ ਸੀ ਇਸ ਪਾਲਿਸੀ ਦੇ ਤਹਿਤ, ਉਹਨਾਂ ਵੱਲੋਂ ਅੱਜ ਤੱਕ ਕਿਸੇ ਕਿਸਮ ਦੀ ਕੋਈ ਸ਼ਿਕਾਇਤ ਨਹੀਂ ਆਈ ਕਿ ਅਸੀਂ ਇੱਦਾਂ ਦੀ ਕੋਈ ਰਕਮ ਕਿਸੇ ਵੀ ਲੀਡਰ ਨੂੰ ਜਾਂ ਕਿਸੇ ਤਰ੍ਹਾਂ ਦੀ ਸਾਡੇ ਵੱਲੋਂ ਕੋਈ ਫੇਵਰਸ ਜਿਹੜੀਆਂ ਹੈਗੀਆਂ ਉਸ ਟਾਈਮ ਦੀ ਰੂਲਿੰਗ ਪਾਰਟੀ ਨੇ ਲਈਆਂ ਨੇ। ਸੋ ਜਿਹੜੇ ਬੰਦਿਆਂ ਵੱਲੋਂ ਪੈਸਾ ਦੇਣੇ ਦੀ ਗੱਲ ਕਰੀ ਜਾਂਦੀ ਹੈ, ਜੇ ED ਕੋਲ ਉਹਨਾਂ ਦਾ ਹੀ ਕੋਈ ਪੱਖ ਨਹੀਂ ਹੈਗਾ ਤਾਂ ED ਦਾ ਇਹ ਬਹੁਤ ਵੱਡਾ ਮਿਸਿੰਗ ਲਿੰਕ ਐਵੀਡੈਂਸ ਹੋਵੇਗਾ ਜੋ ਇਸ ਕੇਸ ਤੇ ਬਹੁਤ ਗਹਿਰੀ ਸੱਟ ਮਾਰੇਗਾ।
ਜੀ ਬਾਸੀ ਸਾਹਿਬ, ਇੱਕ ਕਹਿੰਦੇ ਕਿ ਜਦੋਂ ਕੱਲ੍ਹ ਅਰਵਿੰਦ Kejriwal ਦੇ ਨੂੰ ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਸੀ, Kejriwal ਸਾਹਿਬ ਤੋਂ ਘਰ ਦੀ ਤਲਾਸ਼ੀ ਲਈ ਗਈ, ਕਹਿੰਦੇ ਕਿ 150 ਪੇਜਾਂ ਦਾ ਇੱਕ ਦਸਤਾਵੇਜ਼ ਮਿਲਿਆ ਜਿਹਦੇ ਤਹਿਤ ED ਨੇ ਅਰਵਿੰਦ Kejriwal ਤੇ ਇਲਜ਼ਾਮ ਲਾਏ ਨੇ ਤੇ ਆਮ ਆਦਮੀ ਪਾਰਟੀ ਦਿੱਲੀ ਸਰਕਾਰ ਦੇ ਉੱਪਰ ਕਿ ਉਹ ਜਾਸੂਸੀ ਕਰਵਾ ਰਹੇ ਸੀ ED ਦੇ ਆਫੀਸਰ ਦੀ। ਜਿਹੜੇ ਦੋ ਉੱਚ ਲੈਵਲ ਦੇ ਆਫੀਸਰ ਨੇ, ਨਾਮ ਤਾਂ ਨਹੀਂ ਦੱਸਿਆ ਹੈਗਾ, ਸਿਕਿਉਰਿਟੀ ਰੀਜ਼ਨ ਹੋਊਗਾ ਤਾਂ ਜ਼ਰੂਰ। ਇੱਕ ਤਾਂ ਕਹਿੰਦੇ ਕਿ ਜਿਹੜੇ ਸੀਨੀਅਰ ਡਾਇਰੈਕਟਰ ਨੇ ਉਹ, ਦੂਜਾ ਜਿਹੜੇ ਜੁਆਇੰਟ ਡਾਇਰੈਕਟਰ ਨੇ, ਕਿ ਇਸ ਲੈਵਲ ਦੇ ਅਧਿਕਾਰੀ ਨੇ ਉਹ। ਜੀ।
ਸੋ ਇਹਨੂੰ ਤਾਂ ਫਿਰ ਆਪਾਂ ਜਿਹੜੀ ਇਨਵੈਸਟੀਗੇਟਿੰਗ ਏਜੰਸੀ ਜਾਂ ਜਿਹੜੀਆਂ ਸਾਡੀਆਂ CID ਵਗੈਰਾ ਦੀਆਂ ਏਜੰਸੀਆਂ ਹੁੰਦੀਆਂ, ਜਿੱਥੋਂ ਉਹਨਾਂ ਨੂੰ ਅੱਜ ਇਹ ਪਤਾ ਲੱਗ ਰਿਹਾ ਕਿ ਜੀ ਅਰਵਿੰਦ Kejriwal ਕੋਲ ਇੱਕ 150 ਪੇਜ ਦਾ ਡਾਕੂਮੈਂਟ ਪਿਆ, ਤਾਂ ਅਸੀਂ ਤਾਂ ਉਹਦਾ ਫੇਲੀਅਰ ਹੀ ਇਹਨੂੰ ਗਿਣ ਕੇ ਚੱਲਾਂਗੇ। ਐਡੇ ਵੱਡੇ ਸਿਸਟਮ ਦੇ ਵਿੱਚ ਜਿੱਥੇ ਤੁਹਾਨੂੰ ਸੈਂਟਰ ਗਵਰਨਮੈਂਟ ਵੱਲੋਂ ਪੂਰੀ ਹੱਲਾਸ਼ੇਰੀ ਹੈ, ਤੁਹਾਡੇ ਕੋਲ 1 ਸਾਲ ਤੋਂ ਜ਼ਿਆਦਾ ਹੋ ਗਿਆ ਜਿਹਦੇ ਵਿੱਚ ਬਹੁਤ ਸਾਰੇ ਅਕਿਊਜ਼ਡ ਤੁਸੀਂ ਆਲਰੇਡੀ ਗ੍ਰਿਫਤਾਰ ਕੀਤੇ ਹੋਏ ਨੇ, ਜਿਨ੍ਹਾਂ ਨੂੰ ਕਿਸੇ ਵੀ ਕੋਰਟ ਵੱਲੋਂ ਜ਼ਮਾਨਤ ਨਹੀਂ ਦਿੱਤੀ ਗਈ। ਤੇ ਇਸ ਸਾਰੇ ਐਪੀਸੋਡ ਦੇ ਵਿੱਚ ਵੀ ਜੇਕਰ ਕਿਸੇ ਤਰ੍ਹਾਂ ਦੀ ਉਹ ਜਸੂਸੀ ਕਰਵਾ ਰਹੇ ਨੇ, ਤਾਂ ਉਹ ਜਸੂਸੀ ਦਾ ਬੈਨੀਫਿਟ ਜੇਕਰ ਅਰਵਿੰਦ Kejriwal ਨੂੰ ਕਿਤੇ ਨਾ ਕਿਤੇ ਮਿਲਿਆ ਹੁੰਦਾ ਤਾਂ ਸ਼ਾਇਦ ਅੱਜ ਉਹ ਅਰੈਸਟ ਨਾ ਹੋਏ ਹੁੰਦੇ, ਕਿਉਂਕਿ ਇਹਦੇ ਵਿੱਚ ਜੇ ਜਸੂਸੀ ਹੋਈ ਹੁੰਦੀ ਤਾਂ ਕਿਹੜੇ ਆਫੀਸਰਸ ਜਾਂ ਕਿਹੜੇ ਪੋਲੀਟੀਸ਼ੀਅਨਸ ਦੀ ਉਹਨਾਂ ਨੂੰ ਹੱਲਾਸ਼ੇਰੀ ਸੀ ਜਾਂ ਕਿਹਨਾਂ ਵੱਲੋਂ ਉਹਨਾਂ ਨੂੰ ਥਾਪੜਾ ਦੇ ਦਿੱਤਾ ਜਾ ਰਿਹਾ ਸੀ ਕਿ ਅਰਵਿੰਦ Kejriwal ਨੂੰ ਹਲੇ ਨਹੀਂ ਅਰੈਸਟ ਕਰਨਾ, ਤੁਸੀਂ ਸੰਮਨ ਭੇਜਦੇ ਰਹੋ, ਜਿਵੇਂ ਹੀ ਕੋਡ ਆਫ ਕੰਡਕਟ ਲੱਗੇਗਾ ਤਾਂ ਕਿ ਸਰਕਾਰ ਨੂੰ ਇਹ ਗੱਲ ਕਹਿਣੀ ਬੜੀ ਸੌਖੀ ਹੋ ਜਾਏਗੀ ਕਿ ਜੇ ਸਾਡੀ ਤਾਂ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਇੰਟਰਵੈਂਸ਼ਨ ਨਹੀਂ ਹੈਗੀ, ਅਸੀਂ ਤਾਂ ਹੁਣ ਕੋਡ ਆਫ ਕੰਡਕਟ ਕਰਕੇ ਇਨਵੈਸਟੀਗੇਟਿੰਗ ਏਜੰਸੀ ਜਿਹੜੀ ED ਹੈ ਸਾਡੇ ਮਤਹਿਤ ਤਾਂ ਆਉਂਦੀ ਨਹੀਂ, ਸੋ ਉਹਨਾਂ ਲਈ ਬੜਾ ਈਜ਼ੀ ਹੋ ਜਾਂਦਾ ਆਪਣਾ ਪੱਲਾ ਛੁਡਾਉਣਾ। ਪਰ ਇਹ ਗੱਲ ਆਮ ਜਨਤਾ ਨੂੰ ਵੀ ਬੜੀ ਕਲੀਅਰਲੀ ਪਤਾ ਕਿ ਜਦੋਂ ਤੱਕ ਸਰਕਾਰ ਆਪਣਾ ਉੱਥੋਂ ਨਹੀਂ ਛੱਡਦੀ ਹੈਗੀ, ਉਦੋਂ ਤੱਕ ਚਾਹੇ ਕੋਡ ਆਫ ਕੰਡਕਟ ਲੱਗ ਗਿਆ ਹੋਵੇ, ਪਰ ਸਰਕਾਰ ਦਾ ਪ੍ਰੈਸ਼ਰ ਜ਼ਰੂਰ ਹੁੰਦਾ। ਔਰ ਆਉਣ ਵਾਲੇ ਸਮੇਂ ਦੇ ਵਾਸਤੇ ਵੀ ਜਿਹੜੇ ਦਾਅਵੇ ਮੌਜੂਦਾ ਸਰਕਾਰ ਵੱਲੋਂ ਕੀਤੇ ਜਾ ਰਹੇ ਨੇ ਕਿ ਜੀ ਅਸੀਂ ਇੰਨੀਆਂ ਸੀਟਾਂ ਜਿੱਤਣੀਆਂ, ਤਾਂ ਅਫਸਰਸ਼ਾਹੀ ਲਈ ਉਹਨਾਂ ਦੀ ਹੁਕਮਾਂ ਦੀ ਉਲੰਘਣਾ ਕਰਨਾ ਕੋਈ ਸੌਖੀ ਗੱਲ ਨਹੀਂ ਹੁੰਦੀ।
ਜੀ ਬਾਸੀ ਸਾਹਿਬ, ਇੱਕ ਮੈਂ ਤੁਹਾਡੇ ਕੋਲੋਂ ਹੋਰ ਗੱਲ ਜਾਣਨੀ ਚਾਹੂੰਗਾ ਜੇ ਤੁਹਾਡੇ ਧਿਆਨ ਦੇ ਵਿੱਚ ਇਹ ਹੋਵੇ। ਅੱਜ ਅਰਵਿੰਦ Kejriwal ਦੀ ਸੁਣਵਾਈ ਸੀ ਰਾਊਜ਼ ਐਵੇਨਿਊ ਕੋਰਟ ਹੈ ਜਿਹੜੀ, ਉਹ ਕਹਿੰਦੇ ਕਿ ਸੁਪਰੀਮ ਕੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਦਫ਼ਤਰ ਨੂੰ ਲੈ ਕੇ, ਤੁਸੀਂ ਕਰੈਕਟ ਕਰ ਦਿਓ ਜੇਕਰ ਇੱਦਾਂ ਦੀ ਗੱਲ ਕੋਈ ਹੋਈ, ਕਿ ਆਮ ਆਦਮੀ ਪਾਰਟੀ ਦਾ ਜਿਹੜਾ ਆਫਿਸ ਹੈ ਉਹ ਉਸ ਦਫ਼ਤਰ ਨੂੰ ਵੀ ਉੱਥੋਂ ਹਟਾਉਣ ਦੀ ਗੱਲ ਹੈ। ਕਹਿੰਦੇ ਕਿ ਸੁਪਰੀਮ ਕੋਰਟ ਦੀਆਂ ਇਹ ਕਮੈਂਟਰੀ ਕਹਿ ਲਓ, ਟਿੱਪਣੀਆਂ ਕਹਿ ਲਓ ਹੈਗੀਆਂ ਨੇ ਕਿ ਜਿਸ ਥਾਂ ਦੇ ਉੱਪਰ ਆਮ ਆਦਮੀ ਪਾਰਟੀ ਦਾ ਮੇਨ ਆਫਿਸ ਬਣਿਆ ਹੋਇਆ ਰਾਊਜ਼ ਐਵੇਨਿਊ ਕੋਰਟ ਦੇ ਵਿੱਚ, ਉੱਥੇ ਕਹਿੰਦੇ ਕਿ ਐਵੇਨਿਊ ਕੋਰਟ ਦੀ ਐਕਸਪੈਂਸ਼ਨ ਹੋਣੀ ਸੀ ਤੇ Election ਤੋਂ ਬਾਅਦ ਦਫ਼ਤਰ ਉੱਥੋਂ ਹਟਾਇਆ ਜਾਣਾ ਹੈ। ਗੱਲ ਇਹ
ਅਜਿਹੀ ਹਲੇ ਤੱਕ ਤਾਂ ਕੋਈ ਅੱਜ ਨਾ ਚਰਚਾ ਹੋਈ, because ਜਿਹੜੀ ਸੁਪਰੀਮ ਕੋਰਟ ਦੇ ਵਿੱਚ ਕੱਲ੍ਹ ਪਟੀਸ਼ਨ ਦਾਇਰ ਕੀਤੀ ਗਈ ਸੀ ਲੇਟ ਆਵਰਸ ਦੇ ਵਿੱਚ ਜਦੋਂ ਹਾਈ ਕੋਰਟ ਤੋਂ ਡਿਸਮਿਸ ਹੋਈ ਹੈ, ਤਾਂ ਉਹ ਸਿਰਫ ਇਸ ਵਾਸਤੇ ਹੀ ਫਾਈਲ ਕੀਤੀ ਗਈ ਸੀ ਕਿ ਕਿਸੇ ਤਰ੍ਹਾਂ ਦਾ ਅਰਵਿੰਦ Kejriwal ਦੀ ਗ੍ਰਿਫਤਾਰੀ ਨੂੰ ਲੈ ਕੇ ED ਵੱਲੋਂ ਕੋਅਰਸਿਵ ਮੈਜਰ ਜਿਹੜੇ ਯੂਜ਼ ਨਾ ਕੀਤੇ ਜਾਣ। ਪਰ ਕਿਉਂਕਿ ਰਾਤ ਉਹਨਾਂ ਦੀ ਗ੍ਰਿਫਤਾਰੀ ਹੋ ਗਈ ਸੀ ਤਾਂ ਉਹ ਇਨਫਰਕਚੁਅਸ ਹੋ ਗਈ ਸੀ, ਸੋ ਅੱਜ ਉਹਨੂੰ ਸਿੰਪਲੀ ਵਿਡਰਾਅ ਹੀ ਕੀਤਾ ਗਿਆ, ਕਿਉਂਕਿ ਹੁਣ ਅਗਲਾ ਪੱਖ ਜਿਹੜਾ ਹੈ ਉਹਦੇ ਮੁਤੱਲਕ ਤਾਂ ਹੁਣ ਪਹਿਲਾਂ ਇਹਨਾਂ ਦਾ ਰਿਮਾਂਡ ਦਾ ਡਿਸਾਈਡ ਕੋਰਟ ਕਰੇਗੀ। ਜਦੋਂ ਤੱਕ ਉਹ ਪੁਲਿਸ ਰਿਮਾਂਡ ਤੇ ਰਹਿੰਦੇ ਨੇ ਇਹਨਾਂ ਦੀ ਬੇਲ ਐਪਲੀਕੇਸ਼ਨ ਵੀ ਮੇਨਟੇਨੇਬਲ ਨਹੀਂ ਹੈ। ਸੋ ਜਦੋਂ ਜੁਡੀਸ਼ੀਅਲ ਕਸਟਡੀ 'ਚ ਭੇਜਿਆ ਜਾਏਗਾ ਉਸ ਤੋਂ ਬਾਅਦ ਹੀ ਜਿਹੜਾ ਇਹਨਾਂ ਦੀ ਬੇਲ ਦਾ ਪ੍ਰੋਸੀਜਰ ਜਿਹੜਾ ਉਹ ਸ਼ੁਰੂ ਹੋਏਗਾ। ਪਰ ਇਹਨਾਂ ਦੇ ਦਫ਼ਤਰ ਨੂੰ ਹਟਾਉਣ ਬਾਰੇ ਕੋਈ ਟਿੱਪਣੀ ਦੀ ਹਲੇ ਤੱਕ ਕਿਸੇ ਆਰਡਰ ਦੇ ਵਿੱਚ ਗੱਲ ਸਾਹਮਣੇ ਨਹੀਂ ਆਈ।
ਜੀ, ਉਹ ਹੋ ਸਕਦਾ ਇਸ ਤੋਂ ਅਲੱਗ ਕੋਈ ਉਹ ਕੇਸ ਹੋਵੇ, ਇਹਦੇ ਨਾਲ ਸੰਬੰਧਿਤ ਨਾ ਹੋਵੇ। ਜੀ
ਹਾਂਜੀ, ਉਹ ਹਲੇ ਤੱਕ ਕਿਸੇ ਵੀ ਨਾ ਤਾਂ ਕਿਸੇ ਅਦਾਲਤ ਦੇ ਵਿੱਚ ਬਹਿਸ ਦੇ ਦੌਰਾਨ ED ਵੱਲੋਂ ਇਹ ਮੁੱਦਾ ਚੁੱਕਿਆ ਗਿਆ ਤੇ ਨਾ ਹੀ ਇਹ ਅਰਵਿੰਦ Kejriwal ਦੀ ਕਿਸੇ ਪਟੀਸ਼ਨ ਦੇ ਵਿੱਚ ਹਲੇ ਤੱਕ ਜ਼ਿਕਰ ਆਇਆ, ਕਿਉਂਕਿ ਇਹ ਇੱਕ ਦਫ਼ਤਰ ਨੂੰ ਹਟਾਉਣ ਦਾ ਇੱਕ ਅਲੱਗਾ ਮੁੱਦਾ ਰਹੇਗਾ ਜਿਹਦਾ ਇਸ ਲਿਕਰ ਪਾਲਿਸੀ ਸਕੈਮ ਨਾਲ ਕੋਈ ਲੈਣਾ ਦੇਣਾ ਨਹੀਂ।
ਹਾਂ, ਇਸ ਨਾਲੋਂ ਅਲੱਗ ਰਹੂਗਾ ਜੀ ਉਹ, ਬਿਲਕੁਲ ਤੇ ਅਲੱਗ ਹੀ ਹੈਗਾ। ਸੋ ਬਾਸੀ ਸਾਹਿਬ, ਸਾਰੀ ਜਾਣਕਾਰੀ ਸਾਂਝੀ ਕਰਨ ਦੇ ਲਈ ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ।
ਧੰਨਵਾਦ ਜੀ।